ਸਰ, ਪੰਜਾਬ ਸਰਕਾਰ ਨੇ ਇੱਕ ਮੁਹਿੰਮ ਚਲਾਈ ਹੈ ਕਿ ਜਿੰਨੇ ਵੀ ਭਿਖਾਰੀ ਨੇ, ਉਹਨਾਂ ਭਿਖਾਰੀਆਂ ਨੂੰ ਰੈਸਕਿਊ ਕੀਤਾ ਜਾਏਗਾ। ਰੈਸਕਿਊ ਕਰਕੇ ਜਿਹੜੇ ਬੱਚਿਆਂ ਦੇ ਮਦਰ ਫਾਦਰ ਨਾਲ ਨੇ, ਉਹਨਾਂ ਦਾ ਆਧਾਰ ਕਾਰਡ ਦੇਖ ਕੇ ਉਹਨਾਂ ਨੂੰ ਹੈਂਡਓਵਰ ਕੀਤਾ ਜਾਏਗਾ, ਪਲੱਸ ਵਾਰਨਿੰਗ ਦਿੱਤੀ ਜਾਏਗੀ। ਦੂਸਰੀ ਰੇਡ ਵਿੱਚ ਜੇਕਰ ਉਹ ਦੁਬਾਰਾ ਮਿਲਦੇ ਨੇ ਤਾਂ ਉਹਨਾਂ ਦੇ ਮਦਰ ਫਾਦਰ ਉੱਪਰ FIR ਕੀਤੀ ਜਾਏਗੀ। ਸਪੋਜ਼ ਕਰੋ ਕਿਸੇ ਵੀ ਲੇਡੀ ਦਾ ਕਹਿ ਰਹੀ ਹੈ ਮੇਰਾ ਬੱਚਾ ਵਾ, ਬੱਚਾ ਕਹਿ ਰਿਹਾ ਕਿ ਇਹ ਮੇਰੀ ਮਦਰ ਨਹੀਂ ਆ, ਉਹਨਾਂ ਦਾ DNA test ਕਰਾਇਆ ਜਾਏਗਾ। DNA test ਕਰਾਉਣ ਤੋਂ ਬਾਅਦ ਸਰ, ਉਹਨਾਂ ਤੇ ਜੋ ਬਣਦੀ ਕਾਰਵਾਈ ਲੇਡੀ ਤੇ ਕੀਤੀ ਜਾਏਗੀ ਤੇ ਬੱਚੇ ਨੂੰ ਆਪਣੇ ਕੋਲ ਰੱਖਿਆ ਜਾਏਗਾ ਚਿਲਡਰਨ ਹੋਮ 'ਚ। ਬਾਅਦ ਚੋਂ ਉਹਦੇ ਮਦਰ ਫਾਦਰ ਲੱਭ ਕੇ ਉਹਨੂੰ ਹੈਂਡਓਵਰ ਕੀਤਾ ਜਾਏਗਾ। ਜਿਸ ਤਰ੍ਹਾਂ ਸਾਡਾ ਪੂਰੇ ਜ਼ਿਲ੍ਹੇ ਵਿੱਚ ਆਪਾਂ ਲਗਾਤਾਰ ਕੰਟੀਨਿਊ ਕੰਮ ਕਰ ਰਹੇ ਹਾਂ ਸਰ, ਅੱਜ ਸਵੇਰ ਦੇ ਤੁਸੀਂ ਵੀ ਸਾਡੇ ਨਾਲ ਹੀ ਹੋ, ਸਾਰਾ ਮੀਡੀਆ, ਪੁਲਿਸ ਪ੍ਰਸ਼ਾਸਨ, ਹੈਲਥ ਡਿਪਾਰਟਮੈਂਟ, ਬਾਕੀ ਸਾਰੇ ਵਿਭਾਗ ਸਾਡੇ ਨਾਲ ਨੇ। ਆਪਾਂ ਜਿਸ ਵੀ ਰੇਹੜੀ ਤੇ, ਕਿਸੇ ਵੀ ਚੌਂਕ 'ਚ, ਕਿਸੇ ਵੀ ਸਟੇਸ਼ਨ ਤੇ, ਬੱਸ ਸਟੈਂਡ ਤੇ ਜਾ ਕੇ ਪੁੱਛਦੇ ਹਾਂ, ਉਹ ਕਹਿੰਦੇ ਜੀ ਪਿਛਲੇ 2-3 ਦਿਨ ਤੋਂ ਉੱਥੇ ਕੋਈ ਵੀ ਨਹੀਂ ਆ, ਉਹ ਛੱਡ ਕੇ ਚਲੇ ਗਏ ਹੋਏ ਨੇ। ਇਸ ਤਰ੍ਹਾਂ ਉਹ ਕਹਿੰਦੇ ਕਿ ਸਵੇਰੇ ਆ ਜਾਂਦੇ ਨੇ, ਪਰ ਹੁਣ 2-3 ਦਿਨ ਤੋਂ ਕੋਈ ਨਹੀਂ ਆ ਰਿਹਾ ਜੀ। ਬਟਾਲੇ ਦੇ ਅਲੱਗ-ਅਲੱਗ ਜਗ੍ਹਾ ਤੇ, ਜਿਸ ਤਰ੍ਹਾਂ ਬੱਸ ਸਟੈਂਡ, ਸਟੇਸ਼ਨ, ਵੀ ਮਾਰਟ ਹੋ ਗਿਆ, ਹਸੀ ਦਾ ਪੁਲ ਹੋ ਗਿਆ ਸਰ, ਇਹ ਸਾਰੀਆਂ ਜਗ੍ਹਾ। ਤੁਸੀਂ ਨਾਲ ਹੀ ਹੋ, ਸਵੇਰ ਦੇ ਕੋਈ ਬੱਚਾ ਤੇ ਮਿਲਿਆ ਨਹੀਂ ਜੀ। ਆਪਾਂ ਤੁਹਾਨੂੰ ਵੀ ਇਸ ਕਰਕੇ ਨਾਲ ਲਿਆ ਸੀ ਕਿ ਤੁਸੀਂ ਵੀ ਦੇਖੋ, ਜੇਕਰ ਤੁਹਾਨੂੰ ਵੀ ਲੱਗਦਾ ਕਿਤੇ ਹੈਗਾ ਤੁਹਾਨੂੰ ਦੱਸੋ, ਆਪਾਂ ਪੂਰੀ ਟੀਮ ਨਾਲ ਆਪਾਂ ਉੱਥੇ ਚੱਲ ਜਾਂਦੇ ਹਾਂ ਜੀ। ਪਰ ਜਾਣਦੇ ਹਾਂ ਕਿ ਪੂਰਾ ਪੰਜਾਬ ਹੀ ਭਿਖਾਰੀ ਮੁਕਤ ਹੋਏ ਜੀ, ਕੋਈ ਵੀ ਇੱਥੇ ਨਾ ਮੰਗੇ। ਸਾਡੇ ਵੱਲੋਂ ਇੱਕ ਸਪਾਂਸਰਸ਼ਿਪ ਸਕੀਮ ਚੱਲ ਰਹੀ ਆ। ਜਿਹੜੇ ਬੱਚੇ ਸਾਨੂੰ ਇਸ ਤਰ੍ਹਾਂ ਦੇ ਲੱਭਦੇ ਨੇ, ਉਹਨਾਂ ਦੇ ਮਦਰ ਫਾਦਰ ਨੂੰ ਇੰਨੀ ਗੱਲ ਕਹੀ ਦੀ, ਤੁਸੀਂ ਬੱਚੇ ਨੂੰ ਸਕੂਲ ਪਾਓ, 4000 ਰੁਪਿਆ ਪੰਜਾਬ ਸਰਕਾਰ ਦੇ ਰਹੀ ਆ, ਆਪਾਂ ਉਹਨਾਂ ਨੂੰ ਲਵਾਵਾਂਗੇ ਜੀ। ਸਰ, 1098 1098 ਤੇ ਕਾਲ ਕਰੋ ਜੀ। ਜੇਕਰ ਤੁਹਾਨੂੰ ਕਿਤੇ ਵੀ ਕੋਈ ਵੀ ਇਸ ਤਰ੍ਹਾਂ ਦਾ ਬੱਚਾ ਲੱਭਦਾ, 1098 ਤੇ ਕਾਲ ਕਰੋ, ਆਪਾਂ ਸਾਡੀ ਟੀਮ ਉੱਥੇ ਆ ਕੇ ਤੁਹਾਨੂੰ ਸਹਿਯੋਗ ਕਰੇਗੀ ਜੀ। ਅਸੀਂ ਤੇ ਇਹੀ ਕਹਿ ਰਹੇ ਹਾਂ ਕਿ ਜਿੰਨੀ ਮਰਜ਼ੀ ਆਪਾਂ ਰੇਡਸ ਕਰੀਏ, ਜਿੰਨੀ ਦੇਰ ਤੱਕ ਪਬਲਿਕ ਸਾਥ ਨਹੀਂ ਦੇਗੀ, ਉਨੀ ਦੇਰ ਤੱਕ ਸਾਡੀ ਰੇਡਸ ਦਾ ਕੋਈ ਫਾਇਦਾ ਨਹੀਂ ਹੁੰਦਾ ਸਰ। ਆਪਾਂ ਬੱਚੇ ਲੱਭਦੇ ਹਾਂ, ਬੱਚੇ ਸਾਡੇ ਵੱਲ ਵੇਖ ਕੇ ਦੌੜ ਵੀ ਜਾਂਦੇ, ਜਿਸ ਤਰ੍ਹਾਂ ਹੁਣ ਕੋਈ ਬੱਚਾ ਨਹੀਂ ਮਿਲ ਰਿਹਾ। ਸਰ, ਮੈਂ ਇਹੀ ਗੱਲ ਕਹਿਣਾ ਚਾਹੁੰਦਾ ਵਾਂ ਕਿ ਜਿਸ ਤਰ੍ਹਾਂ ਇੱਕ ਐਗਜ਼ਾਮਪਲ ਆ ਕਿ ਜਿੱਦਾਂ ਕੋਈ ਵੀ ਬੱਚਾ ਵਾ, ਤੁਸੀਂ ਦੇਖੋ ਛੋਟੇ ਬੱਚਿਆਂ ਨੂੰ ਫਾਸਟ ਫੂਡ ਬੜਾ ਪਸੰਦ ਹੁੰਦਾ। ਤੁਸੀਂ ਕਹਿੰਦੇ ਹੋ ਕਿ ਆਪਾਂ ਪੈਸਾ ਨਹੀਂ ਦੇਣਾ। ਕਈ ਵਾਰੀ ਆਪਾਂ ਕਹਿੰਦੇ ਜੀ ਬੱਚੇ, ਆਪਾਂ ਕਹਿੰਦੇ ਪੈਸਾ ਨਾ ਦਿਓ ਜੀ, ਆਪਾਂ ਪੈਸਾ ਨਹੀਂ ਦਿੰਦੇ ਉਹਨਾਂ ਨੂੰ। ਪਰ ਕੀ ਕਰਦੇ ਆ, ਜਿੱਦਾਂ ਤੁਸੀਂ ਚੌਂਕ 'ਚ ਖੜੇ ਹੋ, ਉੱਥੇ ਕੋਈ ਬਰਗਰ ਦੀ ਰੇਹੜੀ ਆ, ਤੁਸੀਂ ਕਹਿੰਦੇ ਇੱਕ ਬਰਗਰ ਲੈ ਲਾ, ਬੱਚੇ ਨੇ ਬਰਗਰ ਲੈ ਲੈਣਾ, ਲਾਗੇ ਤੁਸੀਂ ਕੋਲਡ ਡਰਿੰਕ ਲੈ ਲੈਣੀ। ਜਿਹੜੇ ਬੱਚੇ ਨੂੰ ਖਾਣ ਨੂੰ ਬਰਗਰ, ਪੀਣ ਨੂੰ ਕੋਲਡ ਡਰਿੰਕ ਮਿਲੇਗੀ, ਉਹ ਬੱਚਾ ਕਦੀ ਵੀ ਸਕੂਲ ਨਹੀਂ ਜਾਏਗਾ। ਤੇ ਉਸ ਬੱਚੇ ਨੂੰ ਆਦਤ ਪੈ ਜਾਏਗੀ ਕਿ ਉਹ ਬੱਚਾ ਬਾਰ-ਬਾਰ ਚੌਂਕਾਂ 'ਚ ਆ ਕੇ ਖੜੇਗਾ, ਪੈਸੇ ਮੰਗੇਗਾ, ਖਾਣ ਨੂੰ ਮੰਗੇਗਾ। ਪਲੀਜ਼ ਇਦਾਂ ਦਾ ਕੁਛ ਨਾ ਦੇਵੋ, ਉਹਦੇ ਨਾਲ ਬੱਚਿਆਂ ਨੂੰ ਵੀ ਇਹ ਸਬਕ ਮਿਲੇਗਾ। ਤੇ ਇਸ ਤਰ੍ਹਾਂ ਸਾਡੇ ਨਾਲ ਤੁਸੀਂ ਸਾਥ। ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ ਕਿ ਜੇਕਰ ਕੋਈ ਕਾਲ ਕਰਦਾ, ਉਹਦਾ ਨਾਮ ਤੇ ਨੰਬਰ ਗੁਪਤ ਰੱਖਿਆ ਜਾਏਗਾ ਸਰ। ਇਦਾਂ ਦਾ ਕੁਛ ਨਹੀਂ ਹੈ ਕਿ ਆਪਾਂ ਉਹਨਾਂ ਨੂੰ, ਜੇਕਰ ਉਹ ਬੱਚੇ ਇਸ ਤਰ੍ਹਾਂ ਕਰਨਗੇ, ਬਾਰ-ਬਾਰ ਉਹਨਾਂ ਨੂੰ ਫੋਨ ਕਰਾਂਗੇ ਜੀ ਕਿੱਦਾਂ ਤੁਸੀਂ ਕਿਉਂ ਫੋਨ ਕੀਤੀ, ਇਦਾਂ ਦਾ ਕੁਛ ਨਹੀਂ ਹੈਗਾ ਸਰ। ਮਜ਼ਦੂਰੀ ਵਿੱਚ ਸਰ, ਇਹਦੇ ਵਿੱਚ ਲੇਬਰ ਇੰਸਪੈਕਟਰ ਨੋਡਲ ਅਫਸਰ ਹੁੰਦੇ ਨੇ ਸਰ। ਜਦੋਂ ਉਹਨਾਂ ਦੀ ਰੇਡਸ ਹੁੰਦੀਆਂ ਸਰ, ਆਪਾਂ ਉਹਨਾਂ ਨਾਲ ਆਉਂਦੇ ਆ, ਪੂਰੀ ਟੀਮ ਨਾਲ ਜਾਂਦੀ ਆ। ਉਹਦੇ ਵਿੱਚ ਨੋਡਲ ਅਫਸਰ ਲੇਬਰ ਇੰਸਪੈਕਟਰ ਨੇ ਸਰ।
ਲੇਬਰ ਇੰਸਪੈਕਟਰ ਕੋ ਚਲਾਨ ਦੀ ਪਾਵਰ ਆ ਸਰ, ਸਾਡੇ ਕੋਲ ਚਲਾਨ ਦੀ ਪਾਵਰ ਨਹੀਂ ਆ। ਜਦੋਂ ਉਹਨਾਂ ਰੇਡ ਹੁੰਦੇ, ਆਪਾਂ ਉਹਨਾਂ ਨਾਲ ਜਾਂਦੇ ਆ ਸਰ। ਬਾਲ ਮਜ਼ਦੂਰੀ ਦੀ ਰੇਡ ਅਲੱਗ ਹੁੰਦੀ ਆ ਸਰ। ਲਾਸਟ ਟਾਈਮ ਜਿਹੜੀ ਇਹਨਾਂ ਦੀ ਰੇਡ ਹੋਈ ਸੀ, ਉਹ 'ਚ ਤਿੰਨ ਬੱਚੇ ਫੜੇ ਸੀ ਸਰ। ਸਰ, ਮੈਨੂੰ ਤੁਹਾਡੇ ਜਿਸ ਤਰ੍ਹਾਂ ਤੁਸੀਂ ਇਹ ਗੱਲ ਕਹੀ, ਮੈਨੂੰ ਥੋੜੀ ਦੇਰ ਪਹਿਲਾਂ ਸਰ ਨਾਲ ਵੀ ਮੇਰੀ ਗੱਲ ਹੋਈ ਸੀ, ਉਹਨਾਂ ਨੇ ਵੀ ਇਹੀ ਗੱਲ ਕਹੀ ਆ ਕਿ ਸਰ, ਜੇ ਹੁਣ ਬੱਚੇ ਨਹੀਂ ਲੱਭ ਰਹੇ, ਥੋੜੇ ਦਿਨ ਰੁਕ ਜਾਓ, ਬਾਬੇ ਦਾ ਵਿਆਹ ਸ਼ੁਰੂ ਹੋ ਜਾਣਾ, ਆਪਾਂ ਸਰ ਉਦੋਂ ਕੰਟੀਨਿਊ ਰੇਡਸ ਕਰਨੀ ਆ ਸਰ।
ਵੀ ਜਾਂਦੇ ਨੇ ਰੋਜ਼ ਆਟੋ ਭਰ ਭਰ ਕੇ ਉੱਥੇ ਆਪਣੇ ਅਸ਼ਨੀ ਦੇ ਪੁਲ ਤੇ, ਪਰਾਂ ਚੁੰਗੀ ਤੇ, ਉਰ ਤੋਂ ਪਰਾਂ ਸ਼ਾਹਬਾਦ ਤੱਕ ਲੱਗੇ ਹੁੰਦੇ ਆ, ਉਧਰੋਂ ਹਸਪੀਟਲ ਵੱਲ ਲੱਗੇ ਹੁੰਦੇ ਆ। ਇੱਥੋਂ ਹੀ ਜਾਂਦੇ ਆ ਸਟੇਸ਼ਨ ਤੋਂ, ਇੱਧਰੋਂ ਕਿੱਧਰੋਂ ਆਉਂਦੇ ਆ ਜਵਾਹਰ ਨਗਰ ਵੱਲੋਂ, ਤੇ ਉੱਧਰ ਜਾਂਦੇ ਆ, ਉੱਥੇ ਹੀ ਮੰਗਦੇ ਆ। ਨਿੱਕੇ ਨਿੱਕੇ ਬੱਚੇ ਵੀ, ਨਾਲ ਜਨਾਨੀਆਂ। ਰੂਟਰ ਦਾ ਤੇ ਇਹਨਾਂ ਦਾ ਪਤਾ ਨਹੀਂ ਕਦੋਂ ਆਉਂਦੇ ਆ, ਕਦੋਂ ਜਾਂਦੇ ਆ, ਕੋਈ ਫੜੋ ਫੜਾਈ ਹੋਵੇ ਤੇ ਪਤਾ ਲੱਗਦਾ। ਜਦੋਂ ਸਾਡੇ ਮੌਜੂਦਗੀ 'ਚ ਕਿਸੇ ਨੂੰ ਫੜਿਆ ਹੀ ਨਹੀਂ ਜਾਂ ਰੇਡ ਹੋਇਆ ਹੀ ਨਹੀਂ, ਤਾਂ ਅਸੀਂ ਕੀ ਦੱਸਾਂਗੇ।
ਬਹੁਤ ਵਧੀਆ ਕੰਮ ਹੋ ਰਿਹਾ, ਕੋਈ ਸਮਾਜ ਬਾਰੇ ਸੋਚ ਰਿਹਾ ਵਾ। ਇਹ ਪੰਜਾਬ ਪੁਲਿਸ ਆ, ਰੇਲਵੇ ਪੁਲਿਸ ਆ, ਜੋ ਕੰਮ ਕਰ ਰਹੀ ਆ, ਬਹੁਤ ਵਧੀਆ ਕੰਮ ਕਰ ਰਹੀ ਹੈ ਸਰ। ਦੇਖੋ, ਥਾਂ ਥਾਂ ਤੇ ਕਿੰਨੇ ਹੀ ਬੱਚੇ ਅੱਜ ਕੱਲ੍ਹ ਇਹ ਵੀ ਵੇਖਦੇ ਆ, ਸਵੇਰੇ ਆਉਂਦੇ ਨੇ, ਕਈ ਬੱਚੇ ਇੱਥੇ ਬੈਠੇ ਹੁੰਦੇ ਨੇ, ਕਦੀ ਕੋਈ ਚਾਹ ਪਿਲਾ ਰਿਹਾ ਕਿਸੇ ਨੂੰ, ਕੋਈ ਕੁਛ ਕਰ ਰਿਹਾ ਵਾ। ਸਾਨੂੰ ਸੋਚਣਾ ਚਾਹੀਦਾ ਇਹਨਾਂ ਬਾਰੇ ਕਿ ਤਾਂ ਕਿ ਇਹਨਾਂ ਦਾ ਵੀ ਕੋਈ ਫਿਊਚਰ ਵਧੀਆ ਸਿਕਿਉਰ ਹੋ ਸਕੇ। ਬਿਲਕੁਲ ਸਰ, ਕੋਈ ਹੁਣ ਤੰਗੀ ਤੇ ਹੁੰਦੀ ਆ, ਹੁਣ ਕੋਈ ਕੁਝ ਖਾਂਦਾ ਏ ਤੇ ਲਾਗੇ ਆ ਕੇ ਕੋਈ ਮੰਗਣ ਲੱਗ ਪਏ ਤੇ ਆਪ ਨੂੰ ਚੰਗਾ ਜਿਹਾ ਨਹੀਂ ਲੱਗਦਾ ਕਿ ਮਤਲਬ ਅਸੀਂ ਬੈਠੇ ਗੱਡੀਆਂ 'ਚ ਖਾ ਰਹੇ ਆ ਤੇ ਨਿਆਣੇ ਬਾਹਰ ਮੰਗਦੇ ਪਏ ਨੇ। ਇਹ ਚੀਜ਼ ਵਧੀਆ ਨਹੀਂ ਲੱਗਦੀ ਸਾਨੂੰ।
ਉਹ ਲੋਕੀ ਤੇ ਇਹੋ ਹੀ ਕਹਿੰਦੇ ਆ ਕਿ ਚਲੋ ਤਰਸ ਖਾ ਕੇ ਕਰਦੇ ਆ, ਪਰ ਜਦੋਂ ਉਹ ਨਜਾਇਜ਼ ਕਰ ਦਿੰਦੇ ਆ ਤੇ ਉਹਨਾਂ ਵਾਸਤੇ ਤੇ ਫਿਰ ਤੁਹਾਨੂੰ ਪਤਾ ਹੀ ਹੈ, ਮੁਸ਼ਕਲਾਂ ਤੇ ਆਈ ਹੈ। ਬਹੁਤ ਵਧੀਆ ਕੀਤੀ, ਬਹੁਤ ਵਧੀਆ ਕੀਤੀ ਹੈ ਇਹ ਸਾਰਾ। ਸਗੋਂ ਜਨਤਾ ਨੂੰ ਵੀ ਚਾਹੀਦਾ ਕਿ ਇਹ ਉਪਰਾਲੇ ਨੂੰ ਕਿਹਦੇ ਨਾਲ ਸਹਿਯੋਗ ਕਰਨਾ।